ਅੱਜ ਤਿੰਨ ਸਤੰਬਰ ਹੈ ਤੇ ਸਵੇਰੇ ਸੱਤ ਵਜੇ ਦੇ ਕਰੀਬ ਇਹ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ। ਸਭ ਤੋਂ ਪਹਿਲਾਂ ਅਸੀਂ Satluj ਦਰਿਆ ਦੀ ਗੱਲ ਕਰਦੇ ਹਾਂ, ਜਿਸ ਦੀ ਸਥਿਤੀ ਹੁਣ ਚਿੰਤਾਜਨਕ ਬਣੀ ਹੈ, ਖਾਸ ਤੌਰ ਤੇ ਗਿੱਦੜਪਿੰਡੀ, ਲੋਹੀਆਂ, ਸ਼ਾਹਕੋਟ ਦੇ ਇਲਾਕੇ ਦੇ ਵਿੱਚ। Bhakhra ਡੈਮ ਦਾ ਲੈਵਲ ਸੋਲਾਂ ਸੌ ਸਤੱਤਰ ਪੁਆਇੰਟ ਚੁਰਾਸੀ ਅੱਜ ਸਵੇਰੇ ਛੇ ਵਜੇ ਨੋਟ ਕੀਤਾ ਗਿਆ, ਲਗਭਗ ਸੋਲਾਂ ਸੌ ਅਠੱਤਰ ਫੁੱਟ, ਤੇ ਹੁਣ ਇਹ ਡੇਂਜਰ ਮਾਰਕ ਤੋਂ ਕੇਵਲ ਦੋ ਫੁੱਟ ਹੇਠਾਂ ਵਾ। ਪਾਣੀ ਛਿਆਸੀ ਹਜ਼ਾਰ ਅੱਠ ਸੌ ਬਾਈ ਕਿਊਸਕ ਆ ਰਿਹਾ, ਪੈਂਹਠ ਹਜ਼ਾਰ ਬਤਾਲੀ ਕਿਊਸਕ ਛੱਡਿਆ ਜਾ ਰਿਹਾ। ਜੇ ਡਾਊਨ ਸਟਰੀਮ ਰੋਪੜ ਗੱਲ ਕਰੀਏ ਤਾਂ ਉੱਥੇ ਇਕਹੱਤਰ ਹਜ਼ਾਰ ਚਾਰ ਸੌ ਛਿਆਸੀ ਕਿਊਸਕ ਪਾਣੀ ਉੱਥੋਂ ਉੱਥੇ ਵਹਿ ਰਿਹਾ ਹੈ ਤੇ ਸਭ ਤੋਂ ਜ਼ਿਆਦਾ ਪਾਣੀ ਇਸ ਸਮੇਂ ਯੂਸਫ ਔਰ ਗਿੱਦੜਪਿੰਡੀ ਨੋਟ ਕੀਤਾ ਜਾ ਰਿਹਾ। ਫਿਲੌਰ ਵਿੱਚ ਇਹ ਸਤਾਹਠ ਹਜ਼ਾਰ ਛੇ ਸੌ ਚੌਂਹਠ ਕਿਊਸਕ ਹੈ, ਪਰ ਇਹ ਗਿੱਦੜਪਿੰਡੀ ਵਿਖੇ ਦੋ ਲੱਖ ਕਿਊਸਕ ਨੂੰ ਪਾਰ ਕਰ ਚੁੱਕਾ ਹੈ ਤੇ ਕੱਲ੍ਹ ਦਾ ਇਹ ਲਗਾਤਾਰ ਵਾਧਾ ਹੀ ਜਾ ਰਿਹਾ। ਕੱਲ੍ਹ ਸਵੇਰੇ ਜਿੱਥੇ ਇਹ ਲੱਖ ਤੋਂ ਵਧੇਰੇ ਹੋਇਆ ਸੀ, ਸ਼ਾਮ ਹੁੰਦੇ ਹੁੰਦੇ ਇੱਕ ਸੱਠ ਦੇ ਨੇੜੇ ਚਲਾ ਗਿਆ ਤੇ ਅੱਜ ਸਵੇਰ ਹੁੰਦਿਆਂ ਹੁੰਦਿਆਂ ਇਹ ਦੋ ਲੱਖ ਦੇ ਨੇੜੇ ਪਹੁੰਚ ਚੁੱਕਾ ਵਾ। ਇਸੇ ਤਰ੍ਹਾਂ Pong Dam ਦੀ ਜੇ ਗੱਲ ਕਰ ਲਈਏ, ਉਹਦਾ ਲੈਵਲ ਵੀ ਹੁਣ ਵਧਣ ਲੱਗ ਪਿਆ ਵਾ। ਇਹ ਤੇਰ੍ਹਾਂ ਸੌ ਤਰਾਨਵੇਂ ਪੁਆਇੰਟ ਉੱਨੀ ਹੋ ਗਿਆ ਹੈ, ਤੇਰ੍ਹਾਂ ਸੌ ਨੱਬੇ ਡੇਂਜਰ ਮਾਰਕ ਹੈ। ਇਹ ਪਹਿਲਾਂ ਵੀ ਤੇਰ੍ਹਾਂ ਸੌ ਤਰਾਨਵੇਂ ਨੂੰ ਪਾਰ ਕਰ ਗਿਆ ਸੀ ਜਦੋਂ ਵਧੇਰੇ ਪਾਣੀ ਆਇਆ ਤੇ ਤੇਰ੍ਹਾਂ ਸੌ ਨੱਬੇ ਤੱਕ ਵਾਪਸ ਥੱਲੇ ਆ ਗਿਆ ਸੀ, ਹੁਣ ਫਿਰ ਤੇਰ੍ਹਾਂ ਸੌ ਤਰਾਨਵੇਂ ਨੂੰ ਪਾਰ ਕਰ ਗਿਆ। ਉੱਥੇ ਅਜੇ ਵੀ ਪਾਣੀ ਇੱਕ ਲੱਖ ਸੱਠ ਹਜ਼ਾਰ ਇੱਕ ਸੌ ਛਿਆਸੀ ਕਿਊਸਕ ਆ ਰਿਹਾ, ਉਨਾਸੀ ਹਜ਼ਾਰ ਅੱਠ ਸੌ ਸੈਂਤੀ ਕਿਊਸਕ ਪਾਣੀ ਛੱਡਿਆ ਜਾ ਰਿਹਾ। ਸੋ ਉੱਥੋਂ ਜੋ ਪਾਣੀ ਦਾ ਇਨਫਲੋ ਹੈ ਉਹ ਵੱਧ ਹੈ। ਤੇ ਜੇਕਰ ਅੱਗੇ ਅਸੀਂ ਢਿੱਲਵਾਂ ਵਿਖੇ ਗੱਲ ਕਰਦੇ ਹਾਂ ਤਾਂ ਢਿੱਲਵਾਂ ਬ੍ਰਿਜ 'ਤੇ ਇੱਕ ਲੱਖ ਛਿਆਨਵੇਂ ਹਜ਼ਾਰ ਸੰਤਾਲੀ ਕਿਊਸਕ ਪਾਣੀ ਉੱਥੇ ਵਗ ਰਿਹਾ ਵਾ ਤੇ ਇਹ ਕੱਲ੍ਹ ਦੋ ਲੱਖ ਤੋਂ ਉੱਪਰ ਸੀ। ਪਰ ਸਭ ਤੋਂ ਜ਼ਿਆਦਾ ਹਰੀਕੇ ਦੇ ਵਿੱਚ ਸਥਿਤੀ ਜਿਹੜੀ ਹੈ ਉਹ ਅਲਾਰਮਿੰਗ ਹੈ ਕਿ ਤਿੰਨ ਲੱਖ ਪੈਂਤੀ ਹਜ਼ਾਰ ਤੀਹ ਕਿਊਸਕ ਪਾਣੀ ਉੱਥੇ ਪਹੁੰਚ ਚੁੱਕਾ ਵਾ ਤੇ ਤਿੰਨ ਲੱਖ ਅਠਾਰਾਂ ਹਜ਼ਾਰ ਇੱਕ ਸੌ ਉਣਾਹਠ ਕਿਊਸਕ ਪਾਣੀ ਛੱਡਿਆ ਜਾ ਰਿਹਾ ਵਾ। ਤੇ ਇਹ ਅੱਗੇ ਹੁਣ ਹਰੀਕੇ ਤੋਂ ਅੱਗੇ ਫਿਰੋਜ਼ਪੁਰ, ਫਾਜ਼ਿਲਕਾ ਤੇ ਉਸ ਤੋਂ ਅੱਗੇ ਫਿਰ ਇਹ ਪਾਕਿਸਤਾਨ ਵਾਲੇ ਪਾਸੇ ਪਾਣੀ ਜਾਏਗਾ। ਤਾਂ ਇਹ ਇਹ ਉੱਥੇ ਪਾਣੀ ਹੁਣ ਬਹੁਤ ਵਧੇਰੇ ਹੈ। ਇਹ ਅਗਲੇ ਜਿਹੜੇ ਚੌਵੀ ਘੰਟੇ ਹੈ, ਇਹ ਹਰੀਕੇ ਤੋਂ ਅਗਲਾ Satluj ਦਾ ਦਰਿਆ ਵੀ ਚਿੰਤਾਜਨਕ ਹੈ ਤੇ ਹਰੀਕੇ ਤੋਂ ਪਿੱਛੇ ਖਾਸ ਤੌਰ 'ਤੇ ਯੂਸਫ ਔਰ ਗਿੱਦੜਪਿੰਡੀ ਦੇ ਨੇੜੇ ਜਿਹੜਾ ਹੈ ਇਹ ਸ਼ਾਹਕੋਟ, ਲੋਹੀਆਂ, ਇਹ ਨਕੋਦਰ ਦਾ ਏਰੀਆ, ਇਹਦੇ ਵਿੱਚ ਬਹੁਤ ਥਾਵੀਂ 'ਤੇ ਲੋਕ ਲਗਾਤਾਰ ਨਿਗਾਹ ਰੱਖ ਰਹੇ ਆ, ਨਿਗਰਾਨੀ ਕਰ ਰਹੇ ਆ ਕਿ ਕਿਤੇ ਢਾਹ ਨਾ ਲੱਗੇ ਤੇ ਇਹ ਚੌਵੀ ਘੰਟੇ ਬੜੇ ਅਹਿਮ ਹੋਣਗੇ ਇਹਨਾਂ ਥਾਵਾਂ ਦੇ ਉੱਤੇ। ਤੇ ਬਿਆਸ ਦੇ ਵਿੱਚ ਵੀ ਅਜੇ ਕੋਈ ਰਾਹਤ ਦਿਸਦੀ ਨਜ਼ਰ ਨਹੀਂ ਆ ਰਹੀ।